ਮੈਂ ਅਵਤਾਰ ਸਿੰਘ ਨਗਲਾ ਜ਼ੀਰਕਪੁਰ ਤੋਂ। ਸਾਡੀ ਇੱਕ ਸੰਸਥਾ ਹੈ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ, ਜੋ ਸਰਕਾਰੀ ਜ਼ਮੀਨਾਂ ਨੂੰ ਬਚਾਉਣ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਜੋ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ, ਜੋ ਅਕਵਾਇਰ ਕੀਤੀ ਗਈ ਜ਼ਮੀਨ ਦੇ ਅੱਜ ਵੀ ਕਿਸਾਨ ਤੜਫੀ ਤੜਫਦੇ ਫਿਰਦੇ ਆ। ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਜੀ, ਨੈਸ਼ਨਲ ਏਅਰਪੋਰਟ ਦੇ ਨਾਂ ਦੇ ਉੱਤੇ ਔਰ ਪੀ ਆਰ ਸੱਤ ਦੋ ਸੌ ਫੁੱਟ ਚੌੜੀ ਸੜਕ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਆ ਗਿਆਰਾਂ ਫੇਸ ਤੋਂ ਲੈ ਕੇ ਪੰਚਕੂਲੇ ਤੱਕ ਇਹ ਪੀ ਆਰ ਸੱਤ ਰੋਡ ਜਿਹੜਾ ਜਾ ਰਿਹਾ, ਇਧਰੋਂ ਨੈਸ਼ਨਲ ਏਅਰਪੋਰਟ ਤੋਂ ਖਰੜ ਨੂੰ ਮੁੱਲਾਂਪੁਰ ਵਾਲੇ ਪਾਸੇ ਜਾ ਰਿਹਾ। ਇਹ ਸਿਰਫ ਤੇ ਸਿਰਫ ਜਿਹੜਾ ਪੀ ਆਰ ਸੱਤ ਰੋਡ ਬਣਾਇਆ ਗਿਆ, ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਿਮੀਂਦਾਰਾਂ ਨੂੰ ਡੇਢ ਕਰੋੜ ਰੁਪਇਆ ਦੇ ਕੇ ਬਾਹਰ ਕੱਢਤਾ। ਔਰ ਜਿਹੜੀ ਇਸ ਰੋਡ ਦੇ ਦੋਨੇ ਸਾਈਡਾਂ ਜ਼ਿਮੀਂਦਾਰਾਂ ਦੀ ਜ਼ਮੀਨਾਂ ਧੋਖੇ ਨਾਲ ਡੇਢ ਕਰੋੜ ਰੁਪਏ ਦਾ ਮੁਆਵਜ਼ਾ ਦੇ ਕੇ ਉਹਨਾਂ ਚੋਂ ਜ਼ਿਮੀਂਦਾਰਾਂ ਨੂੰ ਬਾਹਰ ਕੱਢਤਾ। ਤੇ ਅੱਜ ਤੁਸੀਂ ਐਰੋ ਸਿਟੀ 'ਚ ਜਾ ਕੇ ਪਤਾ ਕਰ ਲਓ, ਸੌ ਗਜ਼ ਦਾ ਪਲਾਟ ਡੇਢ ਕਰੋੜ ਰੁਪਏ ਦਾ। ਤੇ ਇਸ ਤਰ੍ਹਾਂ ਹੀ ਮੈਂ ਫਿਰ ਜਦੋਂ ਇਹਦੀ ਦੋ ਹਜ਼ਾਰ ਦਸ ਦੇ ਵਿੱਚ ਕਲੈਕਟਰ ਲੈਂਡ ਐਕੁਜੀਸ਼ਨ ਪੁੱਡਾ ਬਲਵੀਰ ਸਿੰਘ ਢੋਲ ਜੀ ਵੱਲੋਂ ਅਵਾਰਡ ਸੁਣਾਇਆ ਗਿਆ ਸਾਡੇ ਤਿੰਨ ਪਿੰਡਾਂ ਦਾ, ਪੁੱਡਾ, ਸਿੰਘਪੁਰਾ, ਨਗਲੇ ਦਾ, ਉਹਦੇ ਵਿੱਚ ਮੈਂ ਦਰਖਾਸਤ ਦਿੱਤੀ ਵੀ ਸਰ ਇਹ ਤਾਂ ਜ਼ਿਮੀਂਦਾਰਾਂ ਨਾਲ ਧੋਖਾ ਹੋ ਰਿਹਾ। ਜਿਹੜੀ ਪੀ ਆਰ ਸੱਤ ਦੋ ਸੌ ਫੁੱਟ ਚੌੜੀ ਸੜਕ ਲਈ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਆ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਏਰੀਆ ਡਿਵੈਲਪ ਹੋਏਗਾ। ਨੈਸ਼ਨਲ ਏਅਰਪੋਰਟ ਕਰਕੇ, ਇਹ ਮਾਸਟਰ ਪਲਾਨ ਕਰਕੇ ਸਾਨੂੰ ਕੋਈ ਓਬਜੈਕਸ਼ਨ ਨਹੀਂ, ਪਰ ਆ ਜਿਹੜਾ ਤੁਸੀਂ ਰੋਡ ਦੇ ਦੋਨੇ ਸਾਈਡਾਂ ਡੇਢ ਡੇਢ ਕਰੋੜ ਰੁਪਇਆ ਜ਼ਿਮੀਂਦਾਰਾਂ ਨੂੰ ਦੇ ਕੇ ਉਹਨਾਂ ਤੋਂ ਪਾਵਰ ਆਫ ਅਟਾਰਨੀਆਂ ਲੈ ਕੇ ਉਹਨਾਂ ਨੂੰ ਬਾਹਰ ਕੱਢਤਾ। ਅੱਗੇ ਇਹ ਜ਼ਮੀਨ ਕੰਪਨੀਆਂ ਵੱਲੋਂ ਸੱਤ ਸੱਤ ਕਰੋੜ ਦੀ ਪਰਚੇਜ ਕੀਤੀ ਗਈ ਹੈ। ਤੇ ਮੈਨੂੰ ਫਿਰ ਜਦੋਂ ਸ਼ਿਕਾਇਤ ਦੇਣ ਦੇ ਬਾਵਜੂਦ ਆਰ ਟੀ ਆਈ ਦੇ ਵਿੱਚ ਇਹ ਅਕਵਾਇਰ ਦੇ ਨੋਟੀਫਿਕੇਸ਼ਨ ਬਾਰੇ ਪੁੱਛਣਾ ਚਾਹਿਆ, ਤੇ ਮੈਨੂੰ ਫਿਰ ਜਦੋਂ ਕੋਈ ਤਸੱਲੀ ਬਖਸ਼ ਮੇਰੀ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਹੋਈ, ਤਾਂ ਮੈਨੂੰ ਉਨੱਤੀ ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦੇਣਾ ਪਿਆ, ਜਿਹਦੇ ਵਿੱਚ ਅੱਜ ਭੁੱਡਾ, ਸਿੰਘਪੁਰਾ, ਨਗਲਾ ਤਿੰਨ ਪਿੰਡਾਂ ਦਾ ਪੰਜ ਸੌ ਬਿਆਲੀ ਏਕੜ ਜਿਹੜਾ ਜ਼ਮੀਨ ਗੌਰਮੈਂਟ ਨੇ ਅਕਵਾਇਰ ਕਰਨੀ ਸੀ, ਤਾਂ ਪੰਜਾਬ ਸਰਕਾਰ ਨੂੰ ਉਹ ਨੋਟੀਫਿਕੇਸ਼ਨ ਰੱਦ ਕਰਨਾ ਪਿਆ। ਅੱਜ ਪਟਿਆਲਾ ਲਾਈਟ ਪੁਆਇੰਟ ਤੋਂ ਲੈ ਕੇ ਪੰਚਕੂਲੇ ਤੱਕ ਇਹ ਰੋਡ ਜਾਣਾ, ਜਿਹੜੀ ਦੋਨੇ ਸਾਈਡਾਂ ਜ਼ਮੀਨਾਂ ਲੱਗਦੀਆਂ, ਸਾਹਿਬਗੜ੍ਹ, ਭਾਂਖਰਪੁਰ, ਬਾਕਰਪੁਰ, ਨਗਲਾ, ਜਿੰਨੇ ਵੀ ਅੱਗੇ ਪੀਰ ਮਸਾਲਾ, ਸਨੌਲੀ, ਕਿਸ਼ਨਪੁਰਾ, ਇਹਨਾਂ ਪਿੰਡਾਂ ਦੀ ਜਿਹੜੀ ਪੁੱਡਾ, ਸਿੰਘਪੁਰਾ, ਨਗਲੇ ਦੀ ਪੰਜ ਸੌ ਬਿਆਲੀ ਏਕੜ ਦਾ ਨੋਟੀਫਿਕੇਸ਼ਨ ਰੱਦ ਹੋਇਆ। ਅੱਜ ਉਹ ਪੁੱਡਾ, ਸਿੰਘਪੁਰਾ ਜਾ ਕੇ ਪਤਾ ਕਰ ਲਓ ਤੇ ਚਾਲੀ ਚਾਲੀ ਪੰਜਾਹ ਪੰਜਾਹ ਕਰੋੜ ਦਾ ਜ਼ਿਮੀਂਦਾਰਾਂ ਦਾ ਏਕੜ ਵਿਕ ਰਿਹਾ। ਇਹ ਅਸੀਂ ਸੇਵਾ ਨਿਭਾ ਰਹੇ ਹਾਂ। ਜਿਵੇਂ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ, ਅਸੀਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜ਼ਿਮੀਂਦਾਰਾਂ, ਕਿਸਾਨਾਂ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਜ਼ਬਰਦਸਤੀ ਜ਼ਮੀਨ ਅਕਵਾਇਰ ਕਰੇਗੀ, ਉਹਦੇ ਲਈ ਸਾਨੂੰ ਭਾਵੇਂ ਕੁਰਬਾਨੀ ਦੇਣੀ ਪਵੇ, ਅਸੀਂ ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਭੋਲੇ ਭਾਲੇ ਜ਼ਮੀਨ ਜ਼ਿਮੀਂਦਾਰਾਂ ਨੂੰ ਸਸਤੇ ਭਾਅ ਦੇ ਰੇਟ ਦੇ ਪੈਸੇ ਦੇ ਕੇ ਅੱਜ ਤੁਸੀਂ ਦੇਖ ਰਹੇ ਆ, ਬਲਵਿੰਦਰ ਸਿੰਘ ਜੀ ਨੇ ਦੱਸਿਆ ਕਿ ਸੌ ਕਰੋੜ ਦਾ ਏਕੜ ਵਿਕਿਆ, ਜਿਹਦੀ ਤਿੰਨ ਲੱਖ ਰੁਪਏ ਦੇ ਵਿੱਚ ਅਕਵਾਇਰ ਕੀਤਾ ਸੀ। ਤੇ ਇਸ ਤਰ੍ਹਾਂ ਅਸੀਂ ਭਾਈ ਸਾਹਿਬ ਬਲਵਿੰਦਰ ਸਿੰਘ ਨਾਲ ਹੋਰ ਜਿਹੜੀ ਵੀ ਜਥੇਬੰਦੀਆਂ, ਅਸੀਂ ਲੈਂਡ ਪੂਲ ਦੇ ਮਾਮਲੇ 'ਚ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸੇਵਾ ਨਿਭਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਮੋਰਚੇ ਦੀ ਆਵਾਜ਼ ਹੋਵੇ, ਪਬਲਿਕ ਦੀ ਆਵਾਜ਼ ਹੋਵੇ, ਤੁਸੀਂ ਆਵਾਜ਼ ਚੱਕ ਕੇ ਸਾਡੀ ਘਰ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ, ਪਬਲਿਕ ਤੱਕ, ਪ੍ਰਸ਼ਾਸਨ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਸਾਰਿਆਂ ਨੂੰ ਇਹੀ ਬੇਨਤੀ ਅੱਜ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੋ ਅੱਜ ਭਾਖਵਾ ਮੁੱਦਾ ਲੈਂਡ ਪੂਲਿੰਗ ਦਾ ਚੱਲ ਰਿਹਾ ਹੈ, ਵੱਖੋ ਵੱਖ ਪਾਰਟੀਆਂ ਵੋਟਾਂ ਬਟੋਰਨ ਵਾਸਤੇ ਲੋਕਾਂ ਨੂੰ ਕਿਵੇਂ ਭਰਮਾ ਰਹੀਆਂ ਨੇ, ਚਾਹੇ ਗੱਲ ਅਕਾਲੀ ਦਲ ਦੀ ਹੋਏ ਜਾਂ ਗੱਲ ਕਾਂਗਰਸ ਦੀ ਹੋਏ ਜਾਂ ਕੋਈ ਤੀਜੀ ਪਾਰਟੀ ਦੀ ਹੋਏ, ਅਸੀਂ ਕਿਸੇ ਪਾਰਟੀ ਨੂੰ ਨੀਵਾਂ ਉੱਚਾ ਦਿਖਾਉਣ ਵਾਸਤੇ ਨਹੀਂ ਬੈਠੇ। ਕਿਸੇ ਪਾਰਟੀ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ ਵੀ ਉਹ ਪਾਰਟੀ ਚੰਗੀ ਹੈ ਜਾਂ ਉਹ ਮਾੜੀ ਹੈ। ਪਰ ਜਿਹੜੀਆਂ ਕਿਸਾਨਾਂ ਦੇ ਨਾਲ ਲੁੱਟ ਹੋ ਰਹੀ ਹੈ, ਇਹ ਅੱਜ ਵੀ ਹੋ ਰਹੀ ਹੈ, ਪਹਿਲਾਂ ਵੀ ਹੋਈ ਸੀ ਜਦੋਂ ਇਹਨਾਂ ਦਾ ਰਾਜ ਸੀ। ਪੰਦਰਾਂ ਸਾਲ ਲਗਭਗ ਅਸੀਂ ਪੰਦਰਾਂ ਸਾਲ ਅਕਾਲੀ ਦਲ ਦੀ ਗੱਲ ਕਰ ਲਈਏ, ਇਹ ਗੱਲ ਚੱਲ ਰਹੀ ਹੈ ਸਾਡੀ ਸਤਾਨਵੇਂ ਤੋਂ, ਮੇਰੀ ਦੇਖਤ ਦੀ ਗੱਲ ਹੈ, ਇਹ ਅਸੀਂ ਪੁਰਾਣੀ ਨਹੀਂ ਗੱਲ ਕਰ ਰਹੇ, ਪੁਰਾਣਾ ਤਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਚਾਹੇ ਉਹ ਗੱਲ ਸੱਤਰ ਤੋਂ ਕਰ ਲਓ, ਬਹੱਤਰ ਤੋਂ ਕਰ ਲਓ, ਜਦੋਂ ਜ਼ਮੀਨ KUMBRA ਪਿੰਡ ਦੀ ਐਕਵਾਇਰ ਹੋਈ ਹੈ, ਸੋਹਾਣੇ ਦੀ ਐਕਵਾਇਰ ਹੋਈ ਹੈ, ਲੰਬਿਆਂ ਪਿੰਡ ਦੀ ਐਕਵਾਇਰ ਹੋਈ ਜ਼ਮੀਨ, ਮਟੌਰ ਜ਼ਮੀਨ ਪਿੰਡ ਦੇ ਐਕਵਾਇਰ ਹੋ ਰਹੀ, ਸਾਰੇ ਜਿਹੜੇ ਸਾਡੇ ਪਿੰਡ ਨੇ ਇਹਨਾਂ ਦੀ ਜ਼ਮੀਨਾਂ ਐਕਵਾਇਰ ਹੋਈਆਂ। ਤੇ ਅਸੀਂ ਗੱਲ ਕਰ ਲਈਏ ਛਿਆਨਵੇਂ ਸਤਾਨਵੇਂ ਤੋਂ ਬਾਅਦ ਦੀ, ਜਿਹੜਾ ਛਿਆਨਵੇਂ ਸਤਾਨਵੇਂ ਤੋਂ ਅਕਾਲੀ ਦਲ ਦੀ ਜਿਹੜੀ ਸਰਕਾਰ ਆਂਦੀ ਹੈ ਸਨ ਦੋ ਹਜ਼ਾਰ ਦੋ ਤੱਕ ਰਹਿੰਦੀ ਹੈ, ਜਿਹਦੇ 'ਚ ਸਾਡਾ ਪੰਜ ਸੈਕਟਰਾਂ ਲਈ ਜ਼ਮੀਨ ਖਰੀਦੀ ਜਾਂਦੀ ਹੈ। ਸੈਕਟਰ ਉਣਹੱਤਰ, ਅਠਾਹਠ, ਸਤਾਹਠ, ਛਿਆਹਠ, ਇਹ ਪੰਜ ਛੇ ਸੈਕਟਰਾਂ ਦੀ ਜਿਹੜੀ ਜ਼ਮੀਨ ਖਰੀਦੀ ਗਈ ਹੈ, ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਕਿੱਲਾ ਅਕਾਲੀਆਂ ਦੀ ਸਰਕਾਰ 'ਚ ਸਾਡਾ ਰੇਟ ਤੈਅ ਹੋਇਆ, ਜਿਹਦਾ ਤੇਤੀ ਪਰਸੈਂਟ ਅਜਾਰਾ ਵਿਆਜ ਪਾ ਕੇ ਸਾਨੂੰ ਸਾਢੇ ਤਿੰਨ ਲੱਖ ਰੁਪਈਆ ਕਿੱਲਾ ਜਿਹੜਾ ਮਿਲਿਆ। ਜਿਸ ਕਰਕੇ ਉਹ ਸਾਰੇ ਕਿਸਾਨਾਂ ਨੂੰ, ਉਹਨਾਂ 'ਚ ਮੈਂ ਵੀ ਪੀੜਤ ਹਾਂ, ਇੱਥੇ ਲਾਭ ਸਿੰਘ ਬੈਠੇ KUMBRA ਤੋਂ, ਮੋਹਨ ਸਿੰਘ ਵੀ ਬੈਠੇ ਆ ਜੀ, ਤੇ ਮਨਜੀਤ ਸਿੰਘ ਜੀ ਮੇਵਾ ਬੈਠੇ, ਜੈਬ ਸਿੰਘ ਬੈਠੇ, ਅਸੀਂ ਸਾਰਿਆਂ ਦੇ ਪੰਜ ਪੰਜ ਚਾਰ ਚਾਰ ਕਿੱਲੇ ਸਾਰਿਆਂ ਦੇ ਜਿਹੜੇ ਜ਼ਮੀਨ ਦੇ ਐਕਵਾਇਰ ਹੋਏ ਨੇ, ਸਾਰੇ ਪੀੜਤ ਲੋਕ ਨੇ। ਤੇ ਜਦੋਂ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਇੱਕ ਇੱਕ ਔਸਟੀ ਪਲਾਟ ਮਿਲਣਾ ਹੁੰਦਾ, ਸਾਨੂੰ ਬਹੁਤ ਧੱਕੇ ਖਾਣੇ ਪਏ ਔਸਟੀ ਪਲਾਟਾਂ ਵਾਸਤੇ, ਖੱਜਲ ਖੁਆਰ ਹੋਣਾ ਪਿਆ। ਸਾਢੇ ਤਿੰਨ ਤਿੰਨ ਲੱਖ ਰੁਪਈਆ ਲੈ ਕੇ ਉਹ ਤੋਂ ਬਾਅਦ ਜਦੋਂ ਸੈਸ਼ਨ ਕੋਰਟ ਰੋਪੜ ਗਏ, ਜਦੋਂ ਰੋਪੜ ਜਿਹੜਾ ਜ਼ਿਲ੍ਹਾ ਸੀ, ਰੋਪੜ ਧੱਕੇ ਖਾਏ, ਰੋਪੜ ਥੋੜ੍ਹੇ ਬਹੁਤੇ ਪੈਸੇ ਵਧੇ, ਤਾਂ ਫਿਰ ਹਾਈ ਕੋਰਟ ਗਏ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਗਏ। ਅੱਜ ਤੱਕ ਵੀ ਸੁਪਰੀਮ ਕੋਰਟ ਜਿਹੜੇ ਪੈਂਡਿੰਗ ਕੇਸ ਪਏ ਨੇ ਪੱਚੀ ਤੀਹ ਸਾਲਾਂ ਤੋਂ। ਸਾਰੇ ਕਿਸਾਨ ਇੱਕ ਸੈਕਟਰ 'ਚ ਦੋ ਸੌ ਏਕੜ ਜ਼ਮੀਨ ਹੈਗੀ, ਦੂਜੀ ਜਿਹੜੀ ਛਿਹੱਤਰ ਟੂ ਅੱਸੀ ਆਈ ਹੈ, ਉਹ ਸਾਨੂੰ ਦੋ ਹਜ਼ਾਰ ਦੋ ਤੋਂ ਬਾਅਦ ਆਈ ਹੈ, ਜਿਹਦੇ 'ਚ ਸਾਡੀ ਵੀ ਜ਼ਮੀਨ ਹੈ ਸੀ। ਉਹ 'ਚ ਦੋ ਹਜ਼ਾਰ ਜਿਹੜੇ ਪੰਜ ਸੈਕਟਰ ਹੈ, ਹਜ਼ਾਰ ਕਿੱਲਾ ਪਹਿਲਾਂ ਅਕਵਾਇਰ ਹੋਇਆ, ਹਜ਼ਾਰ ਕਿੱਲਾ ਉਹ ਤੋਂ ਪਹਿਲਾਂ ਅਕਵਾਇਰ ਹੋਇਆ। ਲਗਭਗ ਸਾਡਾ ਦਸ ਸੈਕਟਰਾਂ 'ਚ ਦੋ ਹਜ਼ਾਰ ਕਿੱਲੇ ਦੀ ਗੱਲ ਕਰ ਲਈਏ, ਚਾਰ ਪਿੰਡ ਉਜੜੇ ਆ, ਜਿਨ੍ਹਾਂ 'ਚ ਕਿਸਾਨਾਂ ਨੂੰ ਕੌਡੀਆਂ ਬਣਾ ਕੇ ਪੈਸੇ ਇਹੀ ਅਕਾਲੀ ਦਲ ਨੇ, ਇਹੀ ਕਾਂਗਰਸ ਨੇ ਦਿੱਤੇ। ਤੇ ਇੱਥੇ ਤੱਕ ਜਿਹੜੇ ਗਰੀਬ ਲੋਕ ਸੀ, ਜਿਨ੍ਹਾਂ ਦੇ ਪੰਜ ਪੰਜ ਮਰਲੇ ਦੇ ਪਲਾਟ ਸੀ, ਪਿੰਡ ਕੁੰਬੜੇ ਦੀ ਗੱਲ ਕਰ ਲਈਏ, ਚਾਲੀ ਲਾਭਪਾਤਰੀ ਸੀ ਜਿਨ੍ਹਾਂ ਨੂੰ ਸੌ ਸੌ ਗਜ ਦਾ ਪਲਾਟ ਵੀ ਨਹੀਂ ਦਿੱਤਾ ਸੀ। ਸਾਨੂੰ ਬਾਅਦ ਨੂੰ ਹਾਈ ਕੋਰਟ ਕੇਸ ਪਾਉਣਾ ਪਿਆ, ਚਾਰ ਸਾਲ ਬਾਅਦ ਉਹ ਕੇਸ ਜਿੱਤਿਆ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਦੋਂ ਚੇਅਰਮੈਨ ਸੀ ਪੁੱਡਾ ਗਮਾਡਾ ਦੇ, ਜਿਨ੍ਹਾਂ ਨੇ ਡਿਸਾਈਡ ਕੀਤਾ ਹਾਈ ਕੋਰਟ ਤੋਂ ਬਾਅਦ, ਤਾਂ ਉਹ ਲੋਕਾਂ ਨੂੰ ਜਿਹੜੇ ਪਲਾਟ ਮਿਲੇ ਅੱਜ ਵੀ ਅਧੂਰੇ ਨੇ, ਕਈ ਸਾਡੇ ਕੋਲੇ ਅੱਜ ਵੀ ਅਧੂਰੇ ਪਏ ਨੇ ਲੈਂਡ ਜਿਹੜੇ ਔਸਟੀ ਪਲਾਟ ਮਿਲਣੇ ਸੀ। ਤਾਂ ਸਾਨੂੰ ਇਹ ਕਹਿਣਾ ਚਾਹੁੰਦੇ ਹਾਂ ਅੱਜ ਵੀ ਜਿਹੜੀ ਕਾਂਗਰਸ ਜਾਂ ਅਕਾਲੀ ਦਲ ਵਾਲੇ ਆਪਣੀ ਗਈ ਵੀ ਜ਼ਮੀਨ ਨੂੰ ਤਰਾਸ ਰਹੇ ਨੇ, ਇਹ ਲੋਕਾਂ ਨੂੰ ਵੋਟਾਂ ਬਟੋਰਨ ਵਾਸਤੇ ਸਾਰਾ ਕੁਝ ਹੋ ਰਿਹਾ। ਕਿਸਾਨ ਪਹਿਲਾਂ ਵੀ ਪੀੜਤ ਸੀ, ਕਿਸਾਨ ਅੱਜ ਵੀ ਪੀੜਤ ਹੈ, ਕਿਸਾਨ ਨੇ ਫਿਰ ਵੀ ਸ਼ਾਇਦ ਪੀੜਤ ਰਹਿਣਾ। ਇਹ ਸਰਕਾਰਾਂ ਸਿਰਫ ਤਾਂ ਸਿਰਫ ਵੋਟਾਂ ਕਰਕੇ ਜਿਹੜੀ ਹੈ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਆ। ਅਸੀਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਹਿੰਦੇ ਆ, ਜੇ ਇਹਨਾਂ ਦੀ ਅਪੀਲ ਦੇਖਦੇ ਬੇਨਤੀ, ਪਿੰਡ ਕੁੰਬੜੇ ਤੇ ਆ ਕੇ ਪੁੱਛ ਲਓ, ਮੌਲੀ ਬੈਦਵਾਨ 'ਚ ਪੁੱਛ ਲਓ, ਚੀਲੇ 'ਚ ਪੁੱਛ ਲਓ, ਕਿਵੇਂ ਪੁੱਡਾ ਗਮਾਡਾ ਨੇ ਜਿਹਨੇ ਪੈਸੇ ਵੀ ਚੱਕੇ ਐ ਤਾਂ ਉੱਥੇ ਕਮਿਸ਼ਨ ਦੇ ਕੇ ਲੋਕਾਂ ਨੇ ਦਸ ਪਰਸੈਂਟ, ਪੰਜ ਪਰਸੈਂਟ, ਪੰਦਰਾਂ ਪਰਸੈਂਟ ਕਮਿਸ਼ਨ ਦੇ ਕੇ ਪੈਸੇ ਚੱਕੇ ਐ। ਉਹ ਪੀੜਤ ਲੋਕਾਂ ਦਾ ਦੱਸੋ ਕਿਸ ਪਾਸੇ ਰਿਹਾ, ਨਾ ਉਹ ਜ਼ਮੀਨ ਰਹੀ। ਅੱਛਾ, ਉਹੀ ਜ਼ਮੀਨ ਅੱਜ ਸੈਕਟਰ ਅਠਾਹਠ 'ਚ ਇੱਕ ਬੋਲੀ ਦੇ ਜਿਹੜਾ ਕਿੱਲਾ ਵਿਕਿਆ ਸੌ ਕਰੋੜ ਦਾ ਵਿਕਿਆ, ਜਿਹੜਾ ਸਾਡਾ ਦੋ ਦੋ ਢਾਈ ਢਾਈ ਲੱਖ ਰੁਪਏ ਨੂੰ ਕਿੱਲਾ ਲਿਆ ਵਾ, ਅੱਜ ਸੌ ਸੌ ਕਰੋੜ ਰੁਪਏ ਦਾ ਬਟੋਰ ਕੇ ਜਿਹੜਾ ਵਿਕ ਰਿਹਾ ਹੈਗਾ। ਤੇ ਦੱਸੋ ਜੀ ਕਿਸਾਨ ਕਿੱਧਰ ਨੂੰ, ਕਿਸਾਨ ਜਿਹੜਾ ਕੀ ਕਰੂਗਾ ਜਦੋਂ ਇਹਨਾਂ ਨੇ ਪਹਿਲਾਂ ਅਕਾਲੀਆਂ ਨੇ ਲੁੱਟੇ, ਫਿਰ ਕਾਂਗਰਸ ਨੇ ਲੁੱਟੇ। ਅੱਜ ਦੀ ਗੱਲ ਕਰ ਲਈ, ਅੱਜ ਤੁਹਾਡੇ ਸਾਹਮਣੇ ਜੋ ਕੁਝ ਹੋ ਰਿਹਾ, ਇਹ ਸਾਹਮਣੇ ਤੁਹਾਡੇ ਦਿਖ ਰਿਹਾ ਮੌਲ ਵਾਲੀ ਜਗ੍ਹਾ ਸੱਤ ਸੌ ਅੱਸੀ ਕਰੋੜ ਰੁਪਏ ਦੀ ਵਿਕ ਰਹੀ ਦਸ ਬਾਰਾਂ ਕਿੱਲੇ। ਇਹ ਸਿਰਫ ਮੈਨੂੰ ਲੱਗਦੀ ਪੰਦਰਾਂ ਜਾਂ ਵੀਹ ਹਜ਼ਾਰ ਰੁਪਏ ਕਿੱਲਾ ਜਿਹੜਾ ਖਰੀਦਿਆ ਵਾ, ਲੰਬਿਆਂ ਪਿੰਡ ਦੀ ਜ਼ਮੀਨ ਹੈ। ਇੱਥੇ ਚਾਲੀ ਸਾਲ ਜ਼ਮੀਨ ਨੂੰ ਵਿਹਲੀ ਹੋ ਗਈ ਤੇ ਹੁਣ ਵਿਕ ਰਹੀ ਆ। ਅਸੀਂ ਜਿਹੜੇ ਦਸ ਪੰਦਰਾਂ ਪਿੰਡਾਂ ਦੇ ਲੋਕ ਗੱਲ ਕਰ ਲਈਏ, ਇਹ ਪੂਰ ਤੇ ਜਿਹੜੇ ਪੀੜਤ ਹੈਗੇ, ਅੱਜ ਮੈਨੂੰ ਇਹ ਇਹਨਾਂ ਨੂੰ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਵੀ ਤੁਸੀਂ ਯਾਰ ਬੋਲਦੇ ਕਿਉਂ ਨਹੀਂ, ਆਪਣੇ ਹੱਕਾਂ ਕਿਉਂ ਲਈ ਕਿਉਂ ਨਹੀਂ ਬੋਲਦੇ? ਅਕਾਲੀ ਦਲ ਜਾਂ ਕਾਂਗਰਸ ਕਿਹੜਾ ਸਾਨੂੰ ਬਰਫੀਆਂ ਦੇਗੀ ਜਾਂ ਕਾਜੂ ਬਦਾਮ ਦੇਗੀ ਵੀ ਹੁਣ ਵਾਲੀ ਨਹੀਂ ਪਾਰਟੀ ਦਿੰਦੀ। ਪਹਿਲਾਂ ਵੀ ਪੀੜਤ ਸੀ ਕਿਸਾਨ, ਅੱਜ ਵੀ ਪੀੜਤ ਹੈ, ਸ਼ਾਇਦ ਫੇਰ ਵੀ ਪੀੜਤ ਰਹੂਗਾ। ਕਿਸਾਨਾਂ ਨੂੰ ਇਹਨਾਂ ਦੇ ਪਿੱਛੇ ਲੱਗ ਕੇ ਨਹੀਂ ਲੜਾਈ ਲੜਨੀ ਚਾਹੀਦੀ, ਇੰਡੀਵਿਜੂਅਲ ਇੰਡੀਪੈਂਡੈਂਟ ਆਪਣੀ ਇਕੱਲੇ ਨੇ ਲੜਾਈ ਲੜਨੀ ਚਾਹੀਦੀ। ਨਾ ਅਕਾਲੀ ਦਲ ਅਕਾਲੀ ਖੜਦਾ, ਨਾ ਕਾਂਗਰਸ ਖੜਦੀ, ਨਾ ਅੱਜ ਵਾਲੀ ਪਾਰਟੀ ਨੇ ਖੜਨਾ। ਤੇ ਮੈਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਅੱਜ ਬਹੁਤ ਵੱਡੇ ਵੱਡੇ ਆ ਸਾਹਮਣੇ ਪੁੱਡਾ ਗਮਾਡਾ 'ਚ ਅੱਜ ਅਕਾਲੀ ਦਲ ਦਾ ਧਰਨਾ ਰੱਖਿਆ, ਥੋੜੇ ਦਿਨ ਪਹਿਲਾਂ ਕਾਂਗਰਸ ਨੇ ਰੱਖਿਆ ਸੀ। ਇਹ ਸਿਰਫ ਦਾ ਸਿਰਫ ਵੈਸੇ ਹੀ ਚੀਕਾਂ ਮਾਰਦੇ ਫਿਰਦੇ, ਇਹਨਾਂ ਦੇ ਪੀੜਤ ਕਰੇਵੇ ਆ। ਸਾਡੇ ਕੋਲੇ ਦਸ ਦਸ ਸਾਲ ਦੀਆਂ ਜਿਹੜੀਆਂ ਆਹ ਲਿਸਟਾਂ ਗਈਆਂ ਆ ਪੀੜਤ ਲੋਕਾਂ ਦੀਆਂ, ਪੀੜਤ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਸਾਰਿਆਂ ਦੀਆਂ ਲਿਸਟਾਂ ਗਈਆਂ। ਇਹ ਲਿਸਟਾਂ ਤੇ ਤੁਸੀਂ ਨਿਗਾਹ ਮਾਰ ਸਕਦੇ। ਦਸ ਸਾਲ ਪਹਿਲਾਂ ਇਹ ਪੰਦਰਾਂ ਦੀਆਂ ਸਾਡੀਆਂ ਜਿਹੜੀਆਂ ਅਖਬਾਰਾਂ 'ਚ ਫੋਟੋਆਂ ਲਾਈਆਂ ਤੀਆਂ, ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵੀ ਇਹਨਾਂ ਨੇ ਪੇਮੈਂਟ ਜਿਹੜੀ ਪੁੱਡਾ ਗਮਾਡਾ ਨੇ ਜਮ੍ਹਾਂ ਨਹੀਂ ਕਰਾਈ। ਇੱਥੇ ਤੱਕ ਕਿ ਇਹਨਾਂ ਦੀ ਸਰਕਾਰ 'ਚ ਅਕਾਲੀਆਂ ਦੀ ਸਰਕਾਰ 'ਚ, ਕਾਂਗਰਸ ਦੀ ਸਰਕਾਰ 'ਚ ਪੁੱਡਾ ਦੇ ਦਫ਼ਤਰ ਦੀ ਕਈ ਵਾਰੀ ਕੁਰਕੀ ਹੋ ਚੁੱਕੀ ਹੈ, ਅਟੈਚਮੈਂਟ ਹੋ ਚੁੱਕੀ ਹੈ। ਅਟੈਚਮੈਂਟ ਦੇ ਬਾਅਦ ਕਿਤੇ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਸੀ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਫਿਰਦੇ ਹੈ। ਕਿਸਾਨਾਂ ਨੂੰ ਮੇਰੀ ਇਹੀ ਬੇਨਤੀ ਹੈ, ਗਰੀਬ ਲੋਕਾਂ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਦੇ ਪੰਜ ਪੰਜ ਮਰਲੇ ਦੇ ਪਲਾਟ ਤੇ ਬਾੜੇ ਤੇ ਉਹਨਾਂ ਨੂੰ ਦੇ ਕੇ ਰਾਜੀ ਨਹੀਂ ਹੈ। ਘਬਰਾ ਨਾ ਹੋ, ਇਹਨਾਂ ਦੇ ਪਿੱਛੇ ਨਾ ਲੱਗੋ। ਜੇ ਕੋਈ ਲੜਾਈ ਲੜਨੀ, ਆਪਣੇ ਪੈਰਾਂ ਤੇ ਲੜੋ, ਆਪਣੇ ਆਜ਼ਾਦ ਹੋ ਕੇ ਲੜੋ।
ਅੱਜ ਦੀ ਜਿਹੜੀ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ ਹੈ, ਇਹਦੇ ਬਾਰੇ ਕੀ ਕਹੋਗੇ, ਜੇ ਤੁਹਾਡੀ ਪਹਿਲੇ ਵੀ ਸੁਣੀ ਹੋਈ ਹੈ?
ਦੇਖੋ, ਲੈਂਡ ਪੂਲਿੰਗ ਸਕੀਮ ਸਰਕਾਰ ਨੇ ਜੇ ਕਰਨੀ ਸੀ, ਬਣਾਉਣੀ ਸੀ ਕੋਈ ਪਾਲਿਸੀ, ਇੱਥੇ ਦੇ ਲੋਕਲ ਜਿਹੜੇ ਪੰਜਾਬ ਦੇ ਲੋਕ ਜਿਨ੍ਹਾਂ ਦੀ ਅਕਵਾਇਰ ਹੋਣੀ ਹੈ, ਪੰਜ ਸੱਤ ਦਸ ਕਿਸਾਨਾਂ ਨੂੰ ਪਹਿਲਾਂ ਪੁੱਛ ਲੈਣਾ ਚਾਹੀਦਾ। ਦੱਸੋ ਜੀ, ਅਸੀਂ ਆਹ ਪਾਲਿਸੀ ਬਣਾਉਣ ਲੱਗੇ, ਤੁਹਾਡੀ ਕੀ ਰਾਏ ਹੈ, ਇਹਦੇ 'ਚ ਕੀ ਕੀ ਹੋਣਾ ਚਾਹੀਦਾ? ਜਦੋਂ ਕਿਸੇ ਦੀ ਜ਼ਮੀਨ ਲੈਣੀ ਹੈ, ਅਕਵਾਇਰ ਕਰਨੀ ਹੈ, ਉਹ ਵਿੱਚ ਬੰਦਾ ਨਹੀਂ। ਜੇਕਰ ਦਿੱਲੀ ਤੇ ਆ ਕੇ, ਬਾਹਰ ਤੋਂ ਆ ਕੇ ਪਾਲਿਸੀ ਬਣਾ ਦੇਣਗੇ, ਦੱਸੋ ਇਹ ਕਿਸਾਨਾਂ ਨੂੰ ਕਿਵੇਂ ਮਨਜ਼ੂਰ ਹੋਊਗੀ? ਜੇਕਰ ਇਸੀ ਪਾਲਿਸੀ ਨੂੰ ਬਣਾਉਣ ਲੱਗੇ ਪਹਿਲਾਂ ਕਿਸਾਨਾਂ ਦੀ ਕੋਈ ਸਲਾਹ ਕਰ ਲੈਂਦੇ, ਰਾਏ ਕਰ ਲੈਂਦੇ। ਹੁਣ ਜਥੇਬੰਦੀਆਂ ਬਣੀਆਂ, ਸਾਰੀ ਜਥੇਬੰਦੀਆਂ ਦਾ ਦੋ ਦੋ ਮੈਂਬਰ, ਇੱਕ ਇੱਕ ਮੈਂਬਰ ਲੈ ਲਓ, ਉਹ ਪਾਲਿਸੀ ਨੂੰ ਤਿਆਰ ਕਰੋ। ਜਦੋਂ ਜਥੇਬੰਦੀਆਂ ਤਿਆਰ ਹੋ ਜਾਣਗੀਆਂ ਤਾਂ ਉਹ ਪਾਲਿਸੀ ਜਿਹੜੀ ਹੈ ਸਰਕਾਰ ਅੱਗੇ ਮਨਜ਼ੂਰ ਕਰਾ ਲੈਂਦੇ, ਪ੍ਰਾਪਤ ਕਰਾ ਲੈਂਦੇ।